Dasuya ਤਲਵਾੜਾ ਮੁੱਖ ਸੜਕ ਤੇ ਇੱਕ ਤੇਜ਼ ਰਫ਼ਤਾਰ ਸਵਿਫਟ ਡਿਜ਼ਾਇਰ ਕਾਰ ਇੱਕ ਦੁਕਾਨ ਦੇ ਅੰਦਰ ਜਾ ਵੜੀ। ਇਹ ਟੱਕਰ ਇੰਨੀ ਭਿਆਨਕ ਸੀ ਕਿ ਟੱਕਰ ਤੋਂ ਬਾਅਦ ਕਾਰ ਦਰਖਤ ਦੇ ਨਾਲ ਲਟਕ ਗਈ ਅਤੇ ਇਸ ਕਾਰ ਨੇ ਇੱਕ ਮੋਟਰਸਾਈਕਲ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਉੱਥੇ ਹੀ ਬੱਸ ਦੀ ਉਡੀਕ ਕਰ ਰਿਹਾ ਇੱਕ ਵਿਅਕਤੀ ਵੀ ਇਸ ਤੇਜ਼ ਰਫ਼ਤਾਰ ਕਾਰ ਦੇ ਹੇਠਾਂ ਆ ਗਿਆ, ਜਿਸ ਨੂੰ ਲੋਕਾਂ ਦੀ ਮਦਦ ਨਾਲ ਗੱਡੀ ਤੋਂ ਹੇਠਾਂ ਤੋਂ ਬਾਹਰ ਕੱਢਿਆ ਗਿਆ। Dasuya ਤਲਵਾੜਾ ਸੜਕ ਤੇ ਅੱਡਾ ਰੈਲੀ ਮੋੜ ਦੇ ਨਜ਼ਦੀਕ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਵਿਅਕਤੀ ਤੇ ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਦੱਸਿਆ ਜਾ ਰਿਹਾ ਹੈ ਕਿ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਦਸੂਹੇ ਦੀ ਤਰਫ ਤੋਂ ਆ ਰਹੀ ਸੀ। ਜਦੋਂ ਅੱਡਾ ਰੈਲੀ ਨਜ਼ਦੀਕ ਪਹੁੰਚਦੀ ਹੈ ਤਾਂ ਉਸ ਦਾ ਸੰਤੁਲਨ ਵਿਗੜ ਗਿਆ, ਜਿਸ ਤੋਂ ਬਾਅਦ ਕਾਰ ਸੜਕ ਕਿਨਾਰੇ ਲੱਗੇ ਇੱਕ ਛੋਟੇ ਲੋਹੇ ਦੇ ਖੰਭੇ ਨਾਲ ਟਕਰਾਉਂਦੀ ਹੈ ਅਤੇ ਇੱਕ ਹੋਰ ਕਾਰ ਨੂੰ ਟੱਕਰ ਮਾਰਨ ਤੋਂ ਬਾਅਦ ਇੱਕ ਕਰਿਆਨੇ ਦੀ ਦੁਕਾਨ ਵਿੱਚ ਜਾ ਵੜੀ। ਬੱਸ ਦੀ ਉਡੀਕ ਕਰ ਰਿਹਾ ਇੱਕ ਵਿਅਕਤੀ ਇਸ ਕਾਰ ਦੇ ਹੇਠਾਂ ਆ ਜਾਂਦਾ ਹੈ ਤੇ ਗੰਭੀਰ ਜ਼ਖਮੀ ਹੋ ਜਾਂਦਾ ਹੈ। ਉੱਥੇ ਹੀ ਦੁਕਾਨ ਦੇ ਅੰਦਰ ਸਮਾਨ ਲੈ ਰਹੀ ਇੱਕ ਮਹਿਲਾ ਵੀ ਇਸ ਕਾਰ ਵਿੱਚ ਵੱਜਦੀ ਹੈ, ਜਿਸ ਕਾਰਨ ਮਹਿਲਾ ਦੇ ਕਾਫੀ ਸੱਟਾਂ ਲੱਗੀਆਂ ਹਨ। ਦੁਕਾਨਦਾਰ ਤੇ ਇਸ ਦੇ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ ਕਿ ਕਾਰ ਸਵਾਰ ਟੱਕਰ ਹੋਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਜਦੋਂ ਇਸ ਦੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਸ ਤੋਂ ਬਾਅਦ ਪੁਲਿਸ ਤੋਂ ਬੁਲਾਉਣ ਤੇ ਹੀ ਡਰਾਈਵਰ ਵਾਪਸ ਆਉਂਦਾ ਹੈ। ਉੱਥੇ ਹੀ ਡਰਾਈਵਰ ਦਾ ਕਹਿਣਾ ਹੈ ਕਿ ਉਹ ਕਾਰ ਚਲਾ ਰਿਹਾ ਸੀ ਤੇ ਸਾਹਮਣੇ ਤੋਂ ਇੱਕ ਟਰੱਕ ਆ ਗਿਆ, ਜਿਸ ਕਾਰਨ ਉਸ ਨੂੰ ਪਤਾ ਹੀ ਨਹੀਂ ਲੱਗਿਆ ਤੇ ਉਸਨੇ ਕਾਰ ਦੀ ਹੈਂਡ ਬ੍ਰੇਕ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਕਾਰ ਦੁਕਾਨ ਅੰਦਰ ਜਾ ਵੜੀ।
ਮੇਰਾ ਭਾਈ ਅਸ਼ੋਕ ਹੈ ਬਾਈ।
ਅਸ਼ੋਕ ਜੀ, ਕੀ ਹੋਇਆ ਤੁਹਾਡੀ ਦੁਕਾਨ ਤੇ ਗੱਡੀ ਵੜ ਗਈ, ਕੀ ਹਾਦਸਾ ਕਿੱਦਾਂ ਹੋਇਆ?
ਸਰ, ਮੈਂ ਤਾਂ ਅੰਦਰ ਲੱਗਾ ਸੀਗਾ ਕੰਮ ਤੇ, ਤੇ ਅਚਾਨਕ ਹੀ ਬ੍ਰੇਕ ਦੀ ਆਵਾਜ਼ ਆਈ ਤੇ ਸਿੱਧੀ ਗੱਡੀ ਸਾਡੀ ਦੁਕਾਨ ਦੇ ਅੰਦਰ ਹੀ ਵੜ ਗਈ। ਤੇ ਬਾਹਰ ਮੌਕੇ ਤੇ ਦੇਖਿਆ ਤਾਂ ਜੋ ਗੱਡੀ ਸਾਡੀ ਦੁਕਾਨ ਦੇ ਅੱਗੇ, ਜੰਗਲਾ ਜੁੰਗਲਾ ਸਭ ਟੁੱਟ ਗਿਆ ਸਰ। ਨੁਕਸਾਨ ਬਹੁਤ ਭਾਰੀ ਕਰਤਾ ਇਹਨਾਂ ਨੇ। ਹਾਂਜੀ।
ਤੇ ਨੁਕਸਾਨ ਜ਼ਖਮੀ ਹੋਏ ਬੰਦੇ ਵਿੱਚ?
ਹਾਂਜੀ ਸਰ, ਇੱਕ ਤਾਂ ਗੱਡੀ ਥੱਲੇ ਸੀਗਾ, ਕੋਈ ਸਵਾਰੀ ਸੀਗੀ ਇੱਥੇ ਤੇ ਗੱਡੀ ਦੇ ਥੱਲੇ ਹੀ ਕੱਢਿਆ ਉਹਨੂੰ ਬੜੀ ਮੁਸ਼ਕਲ ਨਾਲ।
ਜਿਸ ਟਾਈਮ ਗੱਡੀ ਤੇ ਪਹੁੰਚੀ ਤੁਸੀਂ, ਉਸ ਟਾਈਮ ਕਿੱਥੇ ਸੀ?
ਸਰ, ਮੈਂ ਸ਼ੋਪ ਦੇ ਅੰਦਰ ਸੀਗਾ, ਕਸਟਮਰ ਖੜੇ ਸੀਗੇ ਬਾਹਰ ਤੇ ਮੈਂ ਸਮਾਨ ਦਿੰਦਾ ਪਿਆ।
ਕਹਿੰਦੇ ਜਿਹੜੇ ਲੇਡੀਜ਼ ਖੜੇ ਸਮਾਨ ਲੈਣ ਵਾਲੇ, ਸੱਟਾਂ ਲੱਗੀਆਂ।
ਹਾਂ ਸਰ, ਉਹਨਾਂ ਦੇ ਵੀ ਬਾਂਹ ਫ੍ਰੈਕਚਰ ਹੋਈ ਹੈ, ਕਾਫੀ ਨੁਕਸਾਨ ਹੋਇਆ ਉਹਨਾਂ ਦਾ।
ਕੀ ਮੰਗ ਕੀ ਕਰਦੇ ਹੋ?
ਸਰ, ਮੇਰੀ ਮੰਗ ਇਹੀ ਹੈ ਕਿ ਜੋ ਨੁਕਸਾਨ ਹੋਇਆ ਸਾਨੂੰ ਭਰਪਾਈ ਕੀਤੀ ਜਾਏ ਸਾਡੇ ਨੁਕਸਾਨ ਦੀ। ਬਸ
ਜੋ ਗੱਡੀ ਚਲਾ ਰਹੇ ਸੀ ਡਰਾਈਵਰ?
ਉਹ ਮੌਕੇ ਦੇ ਹਾਜੀਪੁਰ ਦੇ ਹੀ ਹੈ, ਲੋਕਲ ਹੀ ਹੈਗੇ ਆ। ਹਾਂਜੀ, ਮੌਕੇ ਤੇ ਆ ਗਏ ਹੈ, ਲਾਲੇ ਹੈਗੇ ਉਹ ਵੀ ਦੁਕਾਨ।
ਆਪਣਾ ਲੋਕਾਂ 'ਚ ਕੀ ਹੋਇਆ, ਕਿੱਦਾਂ ਸੜਕ ਹਾਦਸਾ ਹੋਇਆ?
ਓਮਕਾਂਤ ਮੇਰਾ ਨਾਮ ਹੈ ਜੀ। ਸਰ, ਮੈਂ ਤਾਂ ਦੁਕਾਨ ਦੇ ਅੰਦਰ ਬੈਠਾ ਸੀ, ਮੈਂ ਜਲੰਧਰ ਤੋਂ ਆਉਣਾ, ਭਾਈ ਸਾਹਿਬ ਦੀ ਦੁਕਾਨ ਤੇ ਮੇਰਾ ਮਾਲ ਆਂਦਾ ਹੈਗਾ ਜੀ, ਠੀਕ ਹੈ। ਅਸੀਂ ਗੱਲਬਾਤ ਕਰਕੇ ਮੈਂ ਦੁਕਾਨ ਤੋਂ ਜਸਟ ਬਾਹਰ ਨਿਕਲਿਆ ਹੀ ਹਾਂ ਹਜੇ। ਹਜੇ ਮੈਂ ਇੱਥੋਂ ਨਿਕਲ ਕੇ ਗੱਡੀ ਦੇ ਅੰਦਰ ਬੈਠਣ ਲੱਗਾ, ਪਿੱਛੋਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਈ, ਅਨਕੰਟਰੋਲ ਜਿੱਦਾਂ ਕਹਿ ਲਓ ਤੁਸੀਂ ਗੱਡੀ ਸੀਗੀ, ਹਨਾ ਜੀ, ਸਿੱਧੀ ਹਿੱਟ ਕਰਕੇ ਤੇ ਗੱਡੀ ਦੁਕਾਨ ਦੇ ਅੰਦਰ ਹੀ ਸਿੱਧਾ ਵੜ ਗਈ।
ਜੀ, ਤੇ ਨੁਕਸਾਨ ਕੀ, ਜ਼ਖਮੀ ਹੋਏ ਬੰਦੇ?
ਦੁਕਾਨ, ਹਾਂਜੀ ਸਰ, ਇੱਥੇ ਬੰਦਾ ਖੜਾ ਸੀਗਾ, ਇੱਕ ਪਰਸਨ ਸੀਗਾ ਹਨਾ, ਜਿਹੜੇ ਮਤਲਬ ਕਾਫੀ ਏਜ ਸੀਗੇ ਬੰਦੇ ਹਨਾ, ਤੇ ਉਹ ਗੱਡੀ ਦੇ ਨੀਚੇ ਹੀ ਆ ਗਏ ਸੀਗੇ। ਕਾਫੀ ਸੱਟਾਂ ਵਗੈਰਾ ਲੱਗੀਆਂ ਉਹਨਾਂ ਨੂੰ, ਡਾਕਟਰ ਤੇ ਲੈ ਕੇ ਗਏ।
ਤੇ ਕਹਿੰਦੇ ਲੇਡੀਜ਼ ਵੀ ਹੈਗੀ ਸੱਟਾਂ ਲੱਗੀ।
ਲੇਡੀਜ਼ ਹਾਂਜੀ, ਇੱਕ ਸਮਾਨ ਲੈਣ ਆਏ ਸੀਗੇ, ਰਾਸ਼ਨ ਲੈਣ ਆਏ ਸੀਗੇ, ਤੇ ਉਹ ਜਸਟ ਜਿਹਦੀ ਬਾਹਰ ਨਿਕਲੇ।
ਤੇ ਡਰਾਈਵਰ ਚੱਲ ਗਿਆ?
ਹਾਂਜੀ, ਡਰਾਈਵਰ ਜਿੱਦਾਂ ਮੰਗ ਸਰ ਇਹੀ ਕਰਦੇ ਆ, ਦੇਖੋ ਕਿੰਨਾ ਨੁਕਸਾਨ ਹੋਇਆ, ਦੁਕਾਨਦਾਰ ਦਾ ਵੀ ਨੁਕਸਾਨ ਹੋਇਆ ਤੇ ਸਾਡਾ ਵੀ ਨੁਕਸਾਨ ਹੋਇਆ ਵਾ, ਹਨਾ।
ਕੀ ਮੰਗ ਕੀ ਕਰਦੇ ਹੋ?
ਦੇਖੋ, ਆਲ ਓਵਰ ਗਲਤੀ ਦੇਖੀ ਜਾਵੇ, ਸੀਸੀਟੀਵੀ ਲੱਗੇ ਹੈਗੇ ਆ ਤੇ ਗਲਤੀ ਇਹਨਾਂ ਦੀ ਹੀ ਮੰਨੀ ਹੈ ਜੀ, ਹਨਾ।
ਲੱਗਦਾ ਨਹੀਂ ਇੱਕ ਵੱਡਾ ਹਾਦਸਾ ਹੋ ਸਕਦਾ ਹੈ?
ਵੱਡਾ ਹਾਦਸਾ ਸਰ ਕਾਫੀ, ਜਿੱਦਾਂ ਇੱਥੇ ਲੋਕੀ ਖੜੇ ਸੀਗੇ ਜਾਂ ਉੱਥੇ ਦੇਖੋ ਬਾਈਕ ਆ, ਕਾਫੀ ਟੋਟਲ ਲੋਸ ਹੋ ਗਈ ਬਾਈਕ ਦੀ, ਹਨਾ ਜੀ। ਜਿਸ ਹਿਸਾਬ ਨਾਲ ਬਾਈਕ ਵੀ ਚੱਕ ਕੇ ਹਿੱਟ ਕੀਤੀ ਉਹਨਾਂ ਨੇ, ਹਨਾ, ਜਾਨ ਵੀ ਜਾ ਸਕਦੀ ਸੀ।
ਇਹ ਜਾਨ ਜਾ ਸਕਦੀ ਲੱਗਦਾ ਜੀ।
ਹੁਣ ਜਿਨ੍ਹਾਂ ਦੇ ਸੱਟਾਂ ਲੱਗੀਆਂ, ਕੀ ਪਤਾ ਉਹਨਾਂ ਦੀ ਕੀ ਕੰਡੀਸ਼ਨ ਆ ਜਾਂ ਕੀ ਨਹੀਂ ਕੰਡੀਸ਼ਨ। ਕਾਫੀ ਉਹਨਾਂ ਨੂੰ ਗੱਡੀ ਦੇ ਨੀਚੇ ਅਸੀਂ ਬਾਹਰ ਖਿੱਚਿਆ ਜੀ, ਹਨਾ, ਗੱਡੀ ਦੇ ਨੀਚੇ ਬਾਹਰ ਕੱਢਿਆ ਆਪਾਂ। ਕਾਫੀ ਸੱਟਾਂ ਲੱਗੀਆਂ ਸੀ, ਬਲੀਡਿੰਗ ਵਗੈਰਾ ਹੁੰਦੀ ਵੀ ਸੀਗੀ ਔਰ ਜਿਨ੍ਹਾਂ
ਕੀ ਨਾਮ ਹੈ ਜੀ ਆਪਣਾ?
ਰਾਜ ਕੁਮਾਰ।
ਰਾਜਕੁਮਾਰ ਜੀ, ਕੀ ਹੋਇਆ ਇਹ?
ਇਹ ਇਧਰੋਂ Dasuya ਵਾਲੀ ਸਾਈਡ ਤੋਂ ਗੱਡੀ ਆਈ, ਉਹ ਪਿੱਛੇ ਮਾੜੀ ਪੋਲ ਜੇ ਨਾਲ ਟਕਰਾਈ ਆ। ਪੋਲ ਨਾਲ ਟਕਰਾਉਣ ਨਾਲ ਇੱਧਰ ਬੜੀ, ਪਹਿਲੇ ਮੋਟਰਸਾਈਕਲ ਲੱਗੀ ਆ, ਮੋਟਰਸਾਈਕਲ ਚੁੱਕ ਕੇ ਇੱਧਰ ਮਾਰਿਆ ਤੇ ਦੂਜੀ ਕਾਰ ਉਧਰ ਵੱਜ ਕੇ ਪੁੱਠੀ ਹੋ ਕੇ ਪਿੱਛੇ ਇਹ ਦਰਖਤ ਦੇ ਉੱਪਰ ਚੜ ਗਈ ਹੈ ਤੇ ਇੱਕ ਬੰਦਾ ਇਹਦੇ ਥੱਲੇ ਆ ਗਿਆ, ਉਹ ਖਿੱਚ ਕੇ ਕੱਢਿਆ। ਬਾਅਦ ਵਿੱਚ ਸੱਟਾਂ ਸੁੱਟਾਂ ਗੁੱਝੀਆਂ ਜ਼ਿਆਦਾ ਲੱਗੀਆਂ।
ਜਿਹੜਾ ਬੰਦਾ ਥੱਲੇ ਆਇਆ ਉਹ ਪਛਾਣ?
ਉਹ ਪਤਾ ਨਹੀਂ ਕੋਈ ਲੈ ਕੇ ਗਿਆ, ਪਤਾ ਨਹੀਂ ਕੌਣ ਲੈ ਗਿਆ ਉਹਨੂੰ।
ਅੱਛਾ ਜੀ।
ਐਂਬੂਲੈਂਸ ਤਾਂ ਆਈ ਨਹੀਂ ਤਾਂ।
ਤੇ ਜਿਹੜਾ ਡਰਾਈਵਰ ਹੈ?
ਡਰਾਈਵਰ ਹੀ ਚਲੇ ਗਿਆ ਫਰਾਰ ਹੋ ਕੇ ਮੁੜ ਕੇ।
ਦੌੜ ਗਿਆ?
ਗੱਡੀ 'ਚ ਨਿਕਲਿਆ, ਆਪਣਾ ਬੈਗ ਕੱਢਿਆ ਨਾ, ਕਿਸੇ ਦਾ ਮੋਟਰਸਾਈਕਲ ਲਿਆ ਤੇ ਚਲ ਗਿਆ ਇਹ।
ਅੱਛਾ ਜੀ।
ਹਾਂਜੀ।
ਤੇ ਹੁਣ ਇਹ ਪੁਲਿਸ ਪਹੁੰਚੀ ਹੈ?
ਪੁਲਿਸ ਹੁਣੇ ਆਈ ਹੈ।
ਕੀ ਮੰਗ ਕੀ ਕਰਦੇ ਹੋ?
ਇਹ ਇਨਸਾਫ ਚਾਹੀਦਾ, ਜਿਹਨਾਂ ਦਾ ਕਰਿਆਨੇ ਦਾ ਸਮਾਨ, ਮੋਟਰਸਾਈਕਲ, ਨਵਾਂ ਮੋਟਰਸਾਈਕਲ ਸਾਰੇ ਭੱਜ ਗਿਆ। ਇਨਸਾਫ ਚਾਹੀਦਾ, ਪੈਸੇ ਚਾਹੀਦੇ, ਜੋ ਵੀ ਬਣਦੇ ਕਾਰਵਾਈ ਕੀਤੀ ਜਾਏ।
ਮੇਰਾ ਨਾਮ ਵਿਸ਼ਾਲ ਸਾਗਰ ਜੀ।
ਇਹ ਭਾਈ, ਗੱਡੀ ਤੁਹਾਡੀ ਅੰਦਰ ਵੜ ਗਈ, ਕਿੱਦਾਂ ਵੜੀ, ਕੀ ਹੋਇਆ?
ਉਹ ਭਾਜੀ, ਟਰੱਕ ਵਾਲੇ ਨੇ ਮੈਨੂੰ ਕੱਟ ਮਾਰਿਆ, ਮੇਰੇ ਕੋਲ ਹੈਂਡ ਬ੍ਰੇਕ ਲੱਗੀ ਗਲਤੀ ਨਾਲ।
ਅੱਛਾ ਜੀ।
ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ, ਗੱਡੀ ਮੇਰੀ ਪੂਰੀ ਘੁੰਮ ਕੇ ਇੱਧਰ ਨੂੰ ਆ ਵੜੀ।
ਲੱਗਦਾ ਨਹੀਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ, ਜਾਨ ਵੀ ਜਾ ਸਕਦੀ, ਬੰਦਾ ਵੀ ਥੱਲੇ ਆਇਆ ਕਹਿੰਦੇ ਇੱਕ?
ਭਾਜੀ, ਮੈਂ ਮੰਨਦਾ ਇਸ ਗੱਲ ਤੋਂ, ਮੈਂ ਨਹੀਂ ਕਿਸੇ ਜਾਤ ਤੋਂ ਮੁੱਕਰਦਾ।
ਤੇ ਹੁਣ ਤੁਹਾਡੀ ਗੱਲਬਾਤ ਹੋਈ ਇਹਨਾਂ ਦੇ ਨਾਲ ਜਿਹਨੇ ਜ਼ਖਮੀ ਆ ਉਹਨਾਂ ਦੇ ਨਾਲ?
ਭਾਜੀ, ਮੈਂ ਚੱਲਾਂ ਉਹਨਾਂ ਕੋਲ ਹੀ।
ਕਹਿੰਦੇ ਮੌਕੇ ਤੇ ਚੱਲ ਗਏ ਸੀਗੇ, ਛੱਡ ਗਏ।
ਮੈਂ ਭਾਜੀ ਇੱਥੇ ਹੀ ਹਾਂ, ਮੈਂ ਜੇ ਇੱਦਾਂ ਦੀ ਗੱਲ ਹੁੰਦੀ ਮੈਂ ਦੌੜ ਨਾ ਜਾਂਦਾ। ਜਿਹੜੀ ਮੇਰੇ ਕੋਲ ਗਲਤੀ ਹੋਈ ਮੈਂ ਕਬੂਲਦਾ, ਮੈਂ ਇੱਥੇ ਆਣਾ ਬੰਦਾ ਵੀ ਮੈਂ ਠੀਕ ਕਰਾਵਾਂਗਾ, ਜੋ ਵੀ ਹੋਇਆ ਨੁਕਸਾਨ ਭਰਾਂਗਾ।
ਅੱਛਾ, ਜੋ ਵੀ ਇਹਨਾਂ ਦਾ ਖਰਚ ਨੁਕਸਾਨ ਹੋਇਆ ਤੁਸੀਂ ਭਰਪਾਈ?
ਜੋ ਵੀ ਹੋਏਗਾ ਭਾਜੀ, ਸਭ ਕੁਝ ਭਰਾਂਗਾ, ਇਹਦੇ 'ਚ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਹੁਣ ਗਲਤੀ ਤਾਂ ਹੋ ਗਈ ਹੈ, ਚਲੋ ਹੁਣ ਮੈਂ ਆਂਦਾ ਸੀ, ਹੁਣ ਟਰੱਕ ਵਾਲੇ ਨੇ ਯਕਦਮ ਉੱਥੋਂ ਮੈਨੂੰ ਕੱਟ ਮਾਰਿਆ।
ਅੱਛਾ, ਟਰੱਕ ਵਾਲੇ ਨੇ ਕੱਟ ਮਾਰਿਆ ਸੀ?
ਹਾਂਜੀ, ਮੈਂ ਉੱਥੋਂ ਨਿਕਲਦਾ ਸੀ, ਉਹ ਪਤਾ ਨਹੀਂ ਮੇਰੇ ਕੋਲ ਹੈਂਡ ਬ੍ਰੇਕ ਲੱਗੀ ਕਾਹਲੀ ਕਾਹਲੀ 'ਚ ਤੇ ਗੱਡੀ ਮੇਰੇ ਕੋਲੋਂ ਇੱਧਰ ਨੂੰ ਹੀ ਮੁੜ ਗਈ, ਪਤਾ ਨਹੀਂ ਰੇਸ ਤੇਜ਼ ਹੋ ਗਈ ਜਾਂ ਕੀ ਹੋ ਗਿਆ।
ਅੱਛਾ ਜੀ। ਪਰ ਲੱਗਦਾ ਨਹੀਂ ਤੁਸੀਂ ਗੱਡੀ ਚਲਾ ਰਹੇ ਹੋ, ਪਰ ਟਰੱਕਾਂ ਲਈ ਬਹੁਤ ਤੇਜ਼ ਚੱਲਦੇ ਨੇ, ਪਰ ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਤਾਂ ਬਣ ਜਾਂਦੇ ਨੇ।
ਚਲੋ ਜੋ ਵੀ ਭਾਜੀ, ਹੁਣ ਬਚਾਅ ਤੇ ਹੋ ਗਿਆ, ਫਿਰ ਵੀ ਬੰਦਾ ਹੁਣ ਮੈਂ ਉਹ ਚੱਲਾ, ਬੰਦਾ ਜਿਹੜੇ ਲੱਗੀ ਹੈ ਦੇਖਣ। ਠੀਕ ਹੈ ਜੀ।
ਤੇ ਸਰ ਜੀ, ਇੱਥੇ ਐਕਸੀਡੈਂਟ ਹੋਇਆ, ਕੀ ਹੋਇਆ ਸੀ, ਕਿੱਦਾਂ ਹੋਇਆ?
ਸਰ, ਅਸੀਂ ਮੌਕੇ ਤੇ ਆ ਗਏ ਹਾਂ ਤੇ ਐਕਚੁਅਲੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਫੋਨ ਆਇਆ ਸਾਨੂੰ, ਇਮੀਡੀਏਟਲੀ ਅਸੀਂ ਇੱਥੇ ਪਹੁੰਚ ਗਏ ਹਾਂ। ਮੌਕਾ ਦੇਖ ਲਿਆ, ਹੁਣ ਜੋ ਵੀ ਅਗਲੀ ਕਾਰਵਾਈ ਹੈ ਮੌਕੇ ਦੇ ਮੁਤਾਬਕ ਦੇਖ ਲਈਏ ਕਰਾਂਗੇ। ਬੰਦਾ ਫਿਲਹਾਲ ਜਿਹੜਾ ਮੌਕੇ ਤੇ ਡਰਾਈਵਰ ਹੈ, ਸਾਡੇ ਹਾਜੀਪੁਰ ਲੋਕਲ ਦਾ ਜਿਹੜਾ ਹੈ, ਉਹ ਸਾਡੇ ਕੋਲ ਹੀ ਹੈ ਮੌਜੂਦ ਤੇ ਉਹਦੀ ਆਪਾਂ ਸਟੇਟਮੈਂਟ ਲਵਾਂਗੇ, ਕਿਵੇਂ ਹੋਇਆ ਕੀ ਨਹੀਂ, ਫਰਦਰ ਇਨਵੈਸਟੀਗੇਸ਼ਨ ਦੇਖਦੇ ਹਾਂ।
ਅੱਛਾ, ਹੋਇਆ ਕਿੱਦਾਂ, ਦੱਸਿਆ ਕੁਛ ਪਰਿਵਾਰ ਨੂੰ?
ਇਹ ਹੋਇਆ ਇਸ ਤਰ੍ਹਾਂ, ਉਹ ਕਹਿ ਰਿਹਾ ਵੀ ਮੈਂ ਇੱਧਰੋਂ Dasuya ਸਾਈਡ ਤੋਂ ਆ ਰਿਹਾ ਸੀ ਤੇ ਅੱਗੇ ਕੋਈ ਟਰੱਕ ਆਇਆ, ਉਹ ਸਾਈਡ ਸੂਟ ਤੋਂ ਬਚਾਉਂਦਾ ਬਚਾਉਂਦਾ ਕਹਿੰਦਾ ਮੇਰੇ ਤੋਂ ਹੈਂਡ ਬ੍ਰੇਕ ਲੱਗ ਗਈ ਜਾਂ ਕਿਸੇ ਤਰ੍ਹਾਂ ਵੀ ਮੈਨੂੰ ਯਕਦਮ ਤੇ ਜ਼ਖਮੀ ਹੋਏ ਆ ਵੀ ਚਲੋ ਫਿਲਹਾਲ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਠੀਕ ਹੈ।
ਅੱਛਾ, ਜ਼ਖਮੀ ਵੀ ਕਹਿੰਦੇ ਬੰਦੇ ਹੋਏ ਆ ਦੋ ਕਿੰਨੇ?
ਬਾਕੀ ਜਿਹੜਾ ਦੁਕਾਨਦਾਰਾਂ ਦਾ ਐਰਾ ਵਗੈਰਾ ਛੋਟਾ ਮੋਟਾ ਨੁਕਸਾਨ ਜੋ ਵੀ ਹੋਇਆ, ਉਹਦਾ ਵੈਰੀਫਾਈ ਕਰਕੇ ਆਪਾਂ ਦੇਖਦੇ
ਅੱਛਾ, ਤੇ ਜੋ ਵੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਹਾਂ। ਬਿਲਕੁਲ ਕਰਾਂਗੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ। ਤੇ ਫਿਲਹਾਲ ਅਸੀਂ ਪਬਲਿਕ ਨੂੰ ਤੇ ਅੱਗੇ ਪਿੱਛੇ ਕਰਕੇ ਚੀਜ਼ਾਂ ਲੈ ਕੇ, ਸਨੈਪ ਸਨੂਪ ਲੈ ਕੇ, ਫਿਰ ਉੱਚ ਅਫਸਰਾਂ ਨੂੰ ਦੱਸ ਕੇ ਜੋ ਕਾਰਵਾਈ ਹੋਊਗੀ ਅਮਲ ਚ ਲਿਆਵਾਂਗੇ।
ਧੰਨਵਾਦ।